ਵੱਡੀ ਕਾਰਵਾਈ ਦੀ ਤਿਆਰੀ 'ਚ Trump ਸਰਕਾਰ। ਅਮਰੀਕਾ ਦੇ ਨਵੇਂ ਪਲੈਨ ਨਾਲ ਹਿੱਲੀ ਪੂਰੀ ਦੁਨੀਆ, ਜਲਦ ਹੋ ਸਕਦਾ ਹੈ ਇਹ ਵੱਡਾ ਐਲਾਨ। ਨਾਗਰਿਕਤਾ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਉੱਤੇ ਲਾਏ ਜਾ ਰਹੇ ਵੱਡੇ ਐਕਸ਼ਨ ਦੇ ਵਿਚਾਲੇ ਅਮਰੀਕਾ ਨੇ ਇੱਕ ਅਜਿਹਾ ਐਲਾਨ ਕੀਤਾ, ਜਿਸ ਨਾਲ ਪੂਰੀ ਦੁਨੀਆ ਹਿੱਲ ਗਈ। ਰਾਸ਼ਟਰਪਤੀ ਡੋਨਾਲਡ Trump ਨੇ ਐਲਾਨ ਕੀਤਾ ਕਿ ਅਮਰੀਕਾ ਗਾਜ਼ਾ ਪੱਟੀ ਉੱਤੇ ਸ਼ਾਸਨ ਲਈ ਤਿਆਰ ਹੈ। ਅਜਿਹੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਜਿਸ ਗਾਜ਼ਾ ਵਿੱਚ ਮਿਸਰ ਅਤੇ ਜਾਰਡਨ ਵਰਗੇ ਮੁਸਲਿਮ ਦੇਸ਼ ਨਹੀਂ ਆਉਣੇ ਚਾਹੁੰਦੇ, ਜਿਨ੍ਹਾਂ ਫਿਲਿਸਤੀਨੀਆਂ ਨੂੰ ਕੋਈ ਸ਼ਰਨ ਨਹੀਂ ਦੇਣਾ ਚਾਹੁੰਦਾ, ਆਖਿਰਕਾਰ Trump ਦੀ ਉਸ ਗਾਜ਼ਾ ਪੱਟੀ ਵਿੱਚ ਕੀ ਦਿਲਚਸਪੀ ਹੈ? ਆਓ ਜਾਣਦੇ ਹਾਂ। 16 ਮਹੀਨਿਆਂ ਦੀ ਬਾਰੂਦੀ ਲੜਾਈ ਨੇ ਪੂਰੀ ਗਾਜ਼ਾ ਪੱਟੀ ਨੂੰ ਮਲਬੇ ਦੇ ਢੇਰ ਵਿੱਚ ਬਦਲ ਦਿੱਤਾ ਹੈ। ਗਾਜ਼ਾ ਪੱਟੀ ਵਿੱਚ ਇੱਕ ਵੀ ਇਮਾਰਤ ਦੂਰ-ਦੂਰ ਤੱਕ ਖੜ੍ਹੀ ਨਜ਼ਰ ਨਹੀਂ ਆਉਂਦੀ। ਜੋ ਵੀ ਦਿਖਾਈ ਦੇ ਰਿਹਾ ਹੈ, ਉਹ ਟੈਂਟਾਂ ਦੀਆਂ ਲੰਬੀਆਂ ਲਾਈਨਾਂ ਹਨ। ਇਸ ਕਾਰਨ Trump ਦੀਆਂ ਗਾਜ਼ਾ ਫਾਈਲਾਂ ਨੂੰ ਲੈ ਕੇ ਸਵਾਲ ਪੁੱਛੇ ਜਾ ਰਹੇ ਹਨ। ਇਸ ਤੋਂ ਪਹਿਲਾਂ ਇਹ ਸਮਝ ਲਓ ਕਿ ਜੇਕਰ ਗਾਜ਼ਾ ਪੱਟੀ ਦਾ ਪ੍ਰਸ਼ਾਸਨ Trump ਸੰਭਾਲ ਲੈਂਦੇ ਹਨ ਤਾਂ ਇਸ ਜ਼ਮੀਨ ਦੇ ਟੁਕੜੇ ਤੇ ਉਹ ਕੀ-ਕੀ ਕਰਨਗੇ। Trump ਦੀ ਯੋਜਨਾ ਮੁਤਾਬਕ ਸਭ ਤੋਂ ਪਹਿਲਾਂ ਵਿਸਥਾਪਿਤ ਫਿਲਿਸਤੀਨੀਆਂ ਦੇ ਇੱਕ ਹਿੱਸੇ ਨੂੰ ਮਿਸਰ ਅਤੇ ਜਾਰਡਨ ਭੇਜਣਾ ਹੈ। Trump ਦੀ ਯੋਜਨਾ ਦਾ ਦੂਜਾ ਪੜਾਅ ਗਾਜ਼ਾ ਵਿੱਚ ਵਿਛਾਈਆਂ ਜ਼ਮੀਨਦੋਜ਼ ਸੁਰੰਗਾਂ ਨੂੰ ਹਟਾਉਣਾ ਹੈ ਅਤੇ Trump ਦੀ ਯੋਜਨਾ ਦਾ ਤੀਜਾ ਹਿੱਸਾ ਗਾਜ਼ਾ ਦੇ ਮਲਬੇ ਨੂੰ ਹਟਾਉਣਾ ਅਤੇ ਇਮਾਰਤਾਂ ਨੂੰ ਦੁਬਾਰਾ ਬਣਾਉਣਾ ਹੈ ਅਤੇ ਚੌਥਾ ਹਿੱਸਾ ਗਾਜ਼ਾ ਪੱਟੀ ਤੋਂ ਹਮਾਸ ਦੇ ਹਰ ਇੱਕ ਨਿਸ਼ਾਨ ਨੂੰ ਖਤਮ ਕਰਨਾ ਹੈ। ਇਹ ਅਮਰੀਕਾ ਦਾ ਉਦੇਸ਼ ਹੈ ਜੋ Trump ਨੇ ਦੁਨੀਆ ਨੂੰ ਦੱਸਿਆ ਹੈ, ਪਰ ਇਹ Trump ਦੀਆਂ ਗਾਜ਼ਾ ਫਾਈਲਾਂ ਦੀ ਅਸਲੀਅਤ ਹੈ ਜਾਂ ਕਿ Trump ਦੀ ਯੋਜਨਾ ਕੁਝ ਹੋਰ ਹੈ? ਜੇਕਰ ਅਮਰੀਕੀ ਫੌਜਾਂ ਗਾਜ਼ਾ ਵਿੱਚ ਆਉਂਦੀਆਂ ਹਨ ਤਾਂ ਅਮਰੀਕਾ ਦੇ ਦੋ ਹਿੱਤ ਸਿੱਧੇ ਤੌਰ ਤੇ ਪੂਰੇ ਹੋਣਗੇ। ਇੱਕ ਪਾਸੇ ਇਜ਼ਰਾਈਲ ਦੀ ਮਦਦ ਲਈ ਇਜ਼ਰਾਈਲ ਦੀ ਸਰਹੱਦ ਤੇ ਅਮਰੀਕਾ ਦੀ ਰਣਨੀਤਿਕ ਮੌਜੂਦਗੀ ਬਣਾਈ ਜਾਵੇਗੀ। ਦੂਜੇ ਪਾਸੇ ਗਾਜ਼ਾ ਵਿੱਚ ਅਮਰੀਕਾ ਦੀ ਫੌਜੀ ਦੀ ਮੌਜੂਦਗੀ ਖਾੜੀ ਵਿੱਚ ਅਮਰੀਕਾ ਦੇ ਮਿੱਤਰ ਦੇਸ਼ਾਂ ਨੂੰ ਸੁਰੱਖਿਆ ਪ੍ਰਦਾਨ ਕਰੇਗੀ। ਇਹਨਾਂ ਦੋਹਾਂ ਹਿੱਤਾਂ ਦੀ ਪੂਰਤੀ ਕਰਨ ਨਾਲ ਸਭ ਤੋਂ ਵੱਡੀ ਸਮੱਸਿਆ ਅਮਰੀਕਾ ਦੇ ਕੱਟੜ ਵਿਰੋਧੀ ਈਰਾਨ ਲਈ ਹੋਵੇਗੀ, ਜਿਸ ਲਈ ਇਜ਼ਰਾਈਲ, ਸਾਊਦੀ ਅਰਬ ਅਤੇ ਜਾਰਡਨ ਵਰਗੇ ਅਮਰੀਕਾ ਦੇ ਮਿੱਤਰ ਦੇਸ਼ਾਂ ਤੇ ਕਿਸੇ ਵੀ ਤਰ੍ਹਾਂ ਦਾ ਦਬਾਅ ਬਣਾਉਣਾ ਮੁਸ਼ਕਲ ਹੋਵੇਗਾ। ਇਹੀ ਕਾਰਨ ਹੈ ਕਿ Trump ਦਾ ਐਲਾਨ ਹੁੰਦੇ ਹੀ ਇਜ਼ਰਾਈਲ ਨੇ ਇਸ ਤਰ੍ਹਾਂ ਦੀ ਤਾਇਨਾਤੀ ਦਾ ਤੁਰੰਤ ਸਵਾਗਤ ਕੀਤਾ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।